ਇਸ ਟਾਈਮ ਦੀ ਵੱਡੀ ਖਬਰ, ਚੰਡੀਗੜ੍ਹ ਤੋਂ ਲੁਧਿਆਣਾ ਆਪਣੀ ਅਲਟੋ ਟੈਕਸੀ ਵਿੱਚ ਸਵਾਰੀਆਂ ਲੈ ਕੇ ਜਾ ਰਹੇ ਟੈਕਸੀ ਚਾਲਕ ਨੂੰ ਸਮਰਾਲਾ ਬਾਈਪਾਸ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਅੱਜ ਸਵੇਰੇ 5:30 ਵਜੇ ਸਮਰਾਲਾ ਦੇ ਚੰਡੀਗੜ੍ਹ ਲੁਧਿਆਣਾ ਬਾਈਪਾਸ ਦੇ ਪਿੰਡ ਰਾਹੀਓਂ ਇੱਕ ਨੌਜਵਾਨ ਡਰਾਈਵਰ ਦੀ ਲਾਸ਼ ਸਮਰਾਲਾ ਪੁਲਿਸ ਨੂੰ ਬਰਾਮਦ ਹੋਈ ਹੈ, ਜਿਸ ਤੇ ਕਈ ਗੋਲੀਆਂ ਲੱਗੀਆਂ ਹੋਈਆਂ ਸਨ। ਮੌਕੇ ਤੇ ਪਹੁੰਚੇ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਦੀ ਪਛਾਣ ਕੀਤੀ ਤਾਂ ਮ੍ਰਿਤਕ ਦੀ ਪਹਿਚਾਣ ਰਵੀ ਕੁਮਾਰ ਨਿਵਾਸੀ ਚੰਡੀਗੜ੍ਹ, ਜੋ ਇੱਕ ਅਲਟੋ ਟੈਕਸੀ ਡਰਾਈਵਰ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਉਸ ਦੇ ਪਿਤਾ ਕਿਸ ਤਰੀਕੇ ਦੇ ਨਾਲ ਰੋ ਰਹੇ ਹਨ ਕਿ ਉਸ ਦੇ ਪੁੱਤਰ ਦੀ ਮੌਤ ਹੋ ਗਈ ਹੈ। ਇੱਕੋ ਇੱਕ ਪੁੱਤਰ ਸੀ। ਮ੍ਰਿਤਕ ਟੈਕਸੀ ਚਾਲਕ ਨੂੰ ਗੋਲੀਆਂ ਮਾਰਨ ਤੋਂ ਬਾਅਦ ਦੋਸ਼ੀ ਡਰਾਈਵਰ ਵੀ ਅਲਟੋ ਗੱਡੀ ਖੋਹ ਕੇ ਲੈ ਗਏ। ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਮ੍ਰਿਤਕ ਦੇ ਪਰਿਵਾਰ ਵੱਲੋਂ ਦਿੱਤੀ ਗਈ ਅਤੇ ਮ੍ਰਿਤਕ ਦੇ ਪਿਤਾ ਨੇ ਮੌਕੇ ਤੇ ਦੱਸਿਆ ਹੈ ਕਿ ਮ੍ਰਿਤਕ ਰਵੀ ਕੁਮਾਰ 3-4 ਮਹੀਨੇ ਤੋਂ ਟੈਕਸੀ ਚਲਾਉਂਦਾ ਸੀ। ਰਾਤ ਮੇਰੇ ਬੇਟੇ ਨੇ ਦੱਸਿਆ ਕਿ ਮੈਨੂੰ ਚੰਡੀਗੜ੍ਹ ਤੋਂ ਲੁਧਿਆਣਾ ਦੀਆਂ ਸਵਾਰੀਆਂ ਮਿਲੀਆਂ ਹਨ, ਅਸੀਂ ਉਹ ਲੁਧਿਆਣੇ ਲੈ ਕੇ ਜਾ ਰਹੇ ਹਾਂ। ਉਸ ਤੋਂ ਬਾਅਦ ਦੁਪਹਿਰੇ ਤੜਕੇ ਫੋਨ ਆਉਂਦਾ ਹੈ ਤੇ ਕਹਿੰਦਾ ਹੈ ਕਿ ਪਾਪਾ, ਮੇਰੇ ਗੋਲੀਆਂ ਲੱਗੀਆਂ ਹਨ। ਅਸੀਂ ਉਸ ਤੋਂ ਬਾਅਦ ਘਬਰਾ ਗਏ। ਮ੍ਰਿਤਕ ਰਵੀ ਦਾ 1.5 ਸਾਲ ਪਹਿਲਾਂ ਵਿਆਹ ਹੋਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਗੋਲੀਆਂ ਲੱਗੀਆਂ ਹਨ, ਪੁਲਿਸ ਪਹੁੰਚ ਚੁੱਕੀ ਹੈ। ਮ੍ਰਿਤਕ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਰਵੀ ਕੁਮਾਰ ਦੀ, ਆਪਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਇਸ ਨੌਜਵਾਨ ਦੀ ਲਾਸ਼ ਮਿਲੀ ਹੈ ਅਤੇ ਉਸ ਦੇ ਗੋਲੀ ਲੱਗੀ ਹੈ ਅਤੇ ਮ੍ਰਿਤਕ ਦੇ ਪਰਿਵਾਰ ਵੱਲੋਂ ਪਤਾ ਲੱਗਿਆ ਹੈ ਕਿ ਮ੍ਰਿਤਕ ਚੰਡੀਗੜ੍ਹ ਤੋਂ ਲੁਧਿਆਣਾ ਸਵਾਰੀਆਂ ਲੈ ਕੇ ਆਪਣੀ ਟੈਕਸੀ ਲੈ ਕੇ ਜਾ ਰਿਹਾ ਸੀ। ਡੀਐਸਪੀ ਨੇ ਭਰੋਸਾ ਦਿੱਤਾ ਹੈ ਕਿ ਜਲਦੀ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਜਾਵੇਗਾ।
क्या नाम है आपका जी?
जय कुमार सर।
और क्या बात हुई है आपके जो बेटे की डेड बॉडी मिली है?
सर, मेरा लड़का 3-4 महीने से करीबन गाड़ी चला रहा था ओवर, और सर रात से लुधियाने की बुकिंग मिली, मेरे पास फ़ोन आया 4 बजे। सर बहुत परेशान था मेरा बेटा, अकेला ही बेटा है मेरा। और सर 4:15 बजे ने बात करी क्या मैं किसी ने गोली मार दी पापा। और सर इतनी बात हुई मेरी, मैंने 10 मिनट के बाद फ़ोन करा, क्या बाबू तू है कहाँ से? करा मैं लोकेशन भेज रहा, लोकेशन भेज दी मेरे पास सर। फिर का सर फिर वो नहीं था सर, फिर तो सर
कोई दुश्मनी वगैरह लगती है किसी के साथ?
किसी का सर कुछ नहीं है, किसी का भी, मेरी साथ भी नहीं, भाई के साथ भी नहीं, बच्चे की भी नहीं।
कोई इसकी शादी हो गई थी जी?
शादी होगी सर, 1.5 साल हुआ, दिसंबर में हुई थी पिछले।
कौन सी गाड़ी चलाता था ये?
वो थी सर अल्टो।
ऑल्टो चलाता था।
और 4 महीने हुए सर।
कितनी देर से चला रहा था? अच्छा, कोई रंजिश वगैरह कुछ नहीं थी?
ना जी, घर में नहीं कुछ भी ऐसा, अकेला ही बैठा मेरा।
अब आप क्या मांग कर रहे हो प्रशासन से?
ਇਹ ਸਾਨੂੰ ਸਵੇਰੇ ਵਕਤ ਹੀ ਜਿਹੜੀ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ ਤੇ ਵੀ ਜਿਹੜੀ ਸਪੋਰਟ ਤੇ ਆ ਗਏ ਸੀ। ਇਹ ਬੱਚਾ ਜਿਹੜਾ ਰਵੀ ਕੁਮਾਰ ਸੀ, ਇਹ ਟੈਕਸੀ ਵੇਲ ਚਲਾਉਂਦਾ ਸੀ। ਚੰਡੀਗੜ੍ਹੋਂ ਇਹ ਟੈਕਸੀ ਸਵਾਰੀ ਮੇਰੇ ਖਿਆਲ ਲੈ ਗਿਆ, ਲੁਧਿਆਣੇ ਵਾਸਤੇ ਬੁੱਕ ਹੋਇਆ ਸੀ। ਇਹਦੀ ਜਿਹੜੀ ਵਾਪਸੀ ਦੇ ਆਉਂਦੇ ਡੈਡ ਬੋਡੀ ਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਸੀ, ਮੇਰੇ ਕਹਿੰਦੇ ਗੋਲੀ ਮਾਰਤੀ ਹੈ। ਵਾਈ ਸ਼ੂਟਿੰਗ ਜਿਹੜਾ ਇਹਦਾ ਮਰਡਰ ਹੋਇਆ, ਉਹਦਾ ਅਸੀਂ ਕੇਸ ਰਜਿਸਟਰਡ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜੇ ਮੁਲਜ਼ਮ ਹੈ, ਛੇਤੀ ਹੀ ਇਹ ਸਲਾਖਾਂ ਪਿੱਛੇ ਦੇ।
ਸਰ, ਲੱਗ ਕੀ ਰਿਹਾ ਵੈਸੇ, ਕੀ ਤਾਂ ਸਾਹਮਣੇ ਜਾ ਰਿਹਾ, ਕੀ ਕਰਨਾ ਹੋ ਕੇ ਲੈ
ਅਜੇ ਦਾ ਤਫਤੀਸ਼ ਦਾ ਪਾਰਟ ਹੀ ਆ, ਅੱਡ ਅੱਡ ਡਿਵੀਜ਼ਨ ਦੇ ਹੀ ਕੰਮ ਕਰ ਰਹੇ।